ਚੰਡੀਗੜ੍ਹ ਏਅਰਪੋਰਟ ਦੇ ਉੱਤੇ ਅੱਜ ਇੱਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਸੀਆਈਐਸਐਫ ਦੇ ਮੁਲਾਜ਼ਮ ਕੁਲਵਿੰਦਰ ਕੌਰ ਦੇ ਵੱਲੋਂ ਕੰਗਨਾ ਰਣੌਤ ਦੇ ਉੱਤੇ ਥੱਪੜ ਮਾਰਿਆ ਗਿਆ ਹੈ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਬਿਆਨਬਾਜ਼ੀ ਕੰਗਨਾ ਰਣੌਤ ਨੇ ਦਿੱਤੀ ਸੀ ਮਹਿਲਾਵਾਂ ਨੂੰ ਲੈ ਕੇ, ਸੌ ਸੌ ਰੁਪਏ ਵਾਲੇ ਬਿਆਨ ਕਰਕੇ ਇਹ ਕਦਮ ਉਹਨਾਂ ਦੇ ਵੱਲੋਂ ਚੁੱਕਿਆ ਗਿਆ।
ਦੀ ਆਵਾਜ਼ ਘੱਟ ਕਰ ਰੇਸ਼ਮ।
ਸਾਡੇ ਨਾਲ ਫੋਨ ਲਾਈਨ ਦੇ ਉੱਤੇ ਅਦਾਕਾਰਾ ਔਰ ਐਕਟਿਵਿਸਟ ਸੋਨੀਆ ਮਾਨ ਹੋਣੀ ਜੁੜੇ ਨੇ। ਸੋਨੀਆ ਜੀ, ਵੀਡੀਓ ਵੇਖੀ ਤੁਸੀਂ?
ਜੀ, ਮੈਂ ਬਿਲਕੁਲ ਦੇਖੀ ਹੈ ਐਂਡ ਜਿਹੜਾ ਵੀ ਉਹਨਾਂ ਨੇ ਕੀਤਾ ਮੈਨੂੰ ਲੱਗਦਾ ਹੈ ਬਿਲਕੁਲ ਠੀਕ ਕੀਤਾ ਹੈ, ਕਿਉਂਕਿ ਹਰ ਜੇ ਅਸੀਂ ਵੀ ਉਹਨਾਂ ਦੀ ਜਗ੍ਹਾ ਤੇ ਹੋਈਏ ਤੇ ਅਸੀਂ ਵੀ ਸੇਮ ਕਰੀਏ, because ਕੋਈ ਵੀ ਆਪਣੇ ਮਾਂ ਪਿਓ ਬਾਰੇ ਇਹੋ ਜਿਹੀ ਗੱਲ ਨਹੀਂ ਸੁਣ ਸਕਦਾ।
ਹੂੰ
ਜਿਹੋ ਜਿਹੇ ਉਹਦੇ ਬਿਆਨ ਸੀਗੇ, ਸੌ ਸੌ ਰੁਪਏ ਲੈ ਕੇ ਬੈਠੀਆਂ ਨੇ ਬੀਬੀਆਂ, ਕਿਸੇ ਦੀ ਮਾਂ ਬੈਠੀ ਸੀਗੀ, ਕਿਸੇ ਦਾ ਬਾਪ ਬੈਠਾ ਸੀਗਾ, ਕਿਸੇ ਦਾ ਭਰਾ ਬੈਠਾ ਸੀਗਾ, ਔਰ ਇਹ ਕੋਈ ਵੀ ਨਹੀਂ ਸੁਣ ਸਕਦਾ ਆਪਣੇ ਬਾਪ ਮਾਂ ਬਾਪ ਬਾਰੇ ਇਹੋ ਜਿਹੀਆਂ ਗੱਲਾਂ, ਹਨਾ।
ਜੀ। ਹੂੰ
ਤੇ ਉਹ ਇਹੀ ਡਿਜ਼ਰਵ ਕਰਦੀ ਹੈ, ਚਪੇੜ ਹੀ ਡਿਜ਼ਰਵ ਕਰਦੀ ਹੈ, ਕਿਉਂਕਿ ਉਵੇਂ ਤੇ ਜ਼ੈਡ ਸਿਕਿਉਰਿਟੀ ਲੈ ਕੇ ਨਿਕਲਦੀ ਹੈ ਬਾਹਰ ਜਿੱਥੇ ਕਿਤੇ ਜਾਣਾ ਹੁੰਦਾ ਹੈ, ਤੇ ਇਹਨੂੰ ਤੇ ਇਹਨੂੰ ਵੀ ਫਿਰ ਸੋਚ ਸਮਝ ਕੇ ਸ਼ਬਦ ਆਪਣੇ ਮੂੰਹੋਂ ਕੱਢਣੇ ਚਾਹੀਦੇ ਹੈ, ਜਿਹੜੇ ਕਿਸਾਨਾਂ ਬਾਰੇ ਕੱਢਦੀ ਰਹੀ ਹੈ, ਜਿਹੜੀਆਂ ਸਾਡੀਆਂ ਮਾਵਾਂ ਬਾਰੇ ਕੱਢਦੀ ਰਹੀ ਹੈ, ਸਾਡੇ ਬਜ਼ੁਰਗਾਂ ਬਾਰੇ ਕੱਢਦੀ ਰਹੀ ਹੈ।
ਹੂੰ
ਸੋ ਇਹ ਇਹ ਸ਼ਬਦ ਨਹੀਂ ਨਾ ਕੱਢਣੇ ਚਾਹੀਦੇ ਸੀਗੇ। ਇਹ ਤੇ ਸ਼ੁਰੂ ਤੋਂ ਹੀ ਬੀਜੇਪੀ ਦੀ ਚਮਚਾਗਿਰੀ ਕਰ ਰਹੀ ਸੀਗੀ ਉਦੋਂ ਤੋਂ ਲੈ ਕੇ ਹੁਣ ਤੱਕ, ਤਾਂ ਹੀ ਉਹ ਕਰ ਰਹੀ ਸੀਗੀ ਕਿਉਂਕਿ ਹੁਣ ਇਹਨੇ ਆ ਕੇ ਟਿਕਟ ਲੜਨੀ ਸੀਗੀ ਐਮਪੀ ਦੀ।
ਹੂੰ ਪਰ ਤੁਸੀਂ ਜਸਟੀਫਾਈ ਕਰਦੇ ਹੋ ਜੋ ਵੀ ਇਹ ਸਟੈਪ ਚੁੱਕਿਆ ਗਿਆ, ਤੁਸੀਂ ਸਮਝਦੇ ਹੋ ਕਿ ਇਹ ਠੀਕ ਹੈ? ਕਿਉਂਕਿ ਇੱਕ ਤਾਂ ਹੁਣ ਉਹ ਬੀਜੇਪੀ ਦੇ ਐਮਪੀ ਵੀ ਬਣ ਚੁੱਕੇ ਨੇ, ਤਾਂ ਕਿ ਇੱਕ ਐਮਪੀ ਦੇ ਉੱਤੇ ਹੂੰ
ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਤੁਸੀਂ ਕਿੰਨੇ ਜ਼ਿਆਦਾ ਆਰਟ ਕਿੰਨੇ ਆਰਟਿਸਟ ਹੈ ਬਾਲੀਵੁੱਡ ਦੇ ਵਿੱਚ, ਕਿਸੇ ਕਿਸੇ ਵੀ ਆਰਟਿਸਟ ਨੇ ਇਹ ਜੇ ਸ਼ਬਦਾਵਲੀ ਯੂਜ਼ ਨਹੀਂ ਕੀਤੀ ਕਿਸਾਨ ਅੰਦੋਲਨ ਦੇ ਉੱਤੇ, ਹਨਾ।
ਹੂੰ ਹੂੰ
ਔਰ ਇਹਨੇ ਸਪੈਸ਼ਲੀ ਉਦੋਂ ਉਸ ਟਾਈਮ ਦੇ ਉੱਤੇ ਬੀਜੇਪੀ ਦੇ ਹੱਕ ਦੇ ਵਿੱਚ ਜੋ ਵੀ ਐਕਟੀਵਿਟੀ ਹੁੰਦੀ ਸੀਗੀ, ਇਹਨੇ ਹਮੇਸ਼ਾ ਅੱਗੇ ਆ ਕੇ ਇਹ ਗੱਲਾਂ ਕੀਤੀਆਂ ਨੇ। ਮੈਨੂੰ ਲੱਗਦਾ ਇਸੇ ਕਰਕੇ ਕੀਤੀਆਂ ਹੋਣੀਆਂ, ਕਿਤੇ ਨਾ ਕਿਤੇ ਇਹਨੂੰ ਟਿਕਟ, ਇਹਨੂੰ ਵਾਅਦਾ ਕੀਤਾ ਸੀਗਾ ਕਿ ਇਹਨੂੰ ਟਿਕਟ ਦੇਣਗੇ, ਐਮਪੀ ਲੜੂਗੀ ਜਾਂ ਸੰਸਦ ਬਣੂਗੀ, ਹਨਾ, ਬੀਜੇਪੀ ਦੀ।
ਹੂੰ
ਤੇ ਇਹ ਤੇ ਸਾਨੂੰ ਇਹਦੀ ਜਿਹੜੀ ਮੇਨ ਮਨਸ਼ਾ ਸੀਗੀ ਮਨ ਦੀ, ਉਹ ਤੇ ਸਾਨੂੰ ਹੁਣ ਦੇਖੀ ਗਈ ਹੈ ਇਸ ਟਾਈਮ ਇਲੈਕਸ਼ਨਸ ਦੇ ਵਿੱਚ।
ਹਾਂ ਹੂੰ ਅੱਛਾ, ਕਿਉਂਕਿ ਬਿਆਨ ਆਇਆ ਕੰਗਨਾ ਰਣੌਤ ਦਾ, ਹੁਣੇ ਹੁਣੇ ਬਿਆਨ ਆਇਆ, ਉਹ ਕਹਿੰਦੇ ਕਿ ਮੈਨੂੰ ਬਹੁਤ ਸਾਰੀਆਂ ਫੋਨ ਕਾਲਾਂ ਆ ਰਹੀਆਂ ਸੀ, ਬਹੁਤ ਸਾਰੇ ਮੀਡੀਆ ਦੇ ਅਦਾਰਿਆਂ ਦੇ ਫੋਨ ਆ ਰਹੇ ਸੀ, ਤੇ ਕਹਿੰਦੇ ਮੈਂ ਦੱਸਣਾ ਚਾਹੁੰਦੀ ਹਾਂ ਮੈਂ ਠੀਕ ਤਾਂ ਹਾਂ, ਪਰ ਨਾਲ ਹੀ ਉਹਨਾਂ ਨੇ ਪੰਜਾਬ ਦੇ ਉੱਤੇ ਸਵਾਲ ਖੜੇ ਕਰ ਦਿੱਤੇ। ਕਹਿੰਦੇ ਕਿ ਪੰਜਾਬ ਦੇ ਵਿੱਚ ਟੈਰਰਿਜ਼ਮ ਜਿਹੜਾ ਹੈ ਉਹ ਕਹਿੰਦੇ ਵੱਧਦਾ ਹੋਇਆ ਨਜ਼ਰ ਆ ਰਿਹਾ, ਐਕਸਟ੍ਰੀਮਿਜ਼ਮ ਤੇ ਟੈਰਰਿਜ਼ਮ ਕਹਿੰਦੇ ਵਧੂਗਾ ਕਹਿੰਦੇ ਪੰਜਾਬ 'ਚ।
ਉਹਨੂੰ ਕੋ ਉਹ ਉਹ ਵੇਖੋ, ਟੈਰਰਿਜ਼ਮ ਜਿਹੜਾ ਵੱਧਦਾ ਹੈ ਉਹ ਬੀਜੇਪੀ ਵੱਲੋਂ ਵਧਾਇਆ ਜਾਂਦਾ ਹੈ ਹਮੇਸ਼ਾ, ਏਜੰਸੀਆਂ ਵੱਲੋਂ ਕ੍ਰੀਏਟਿਡ ਬੰਦੇ ਭੇਜੇ ਜਾਂਦੇ ਨੇ, ਇਹਨਾਂ ਵੱਲੋਂ ਕਰਾਇਆ ਜਾਂਦਾ।
ਹੂੰ
ਇਹ ਪੋਲਰਾਈਜੇਸ਼ਨ ਕਰਦੇ ਨੇ ਪੰਜਾਬ ਦੇ ਵਿੱਚ, ਕਦੀ ਹਿੰਦੂ ਸਿੱਖ ਕਰਕੇ ਕਰਵਾਉਂਦੇ ਨੇ, ਕਦੀ ਹਿੰਦੂ ਮੁਸਲਿਮ ਕਰਕੇ ਕਰਵਾਉਂਦੇ ਨੇ।
ਜੀ।
ਇਹਨਾਂ ਦੀ ਪਾਰਟੀ ਦੇ ਏਜੰਡਾ ਹੀ ਹੁੰਦਾ ਹੈ ਹਮੇਸ਼ਾ ਪੋਲਰਾਈਜੇਸ਼ਨ ਕਰਨ ਦਾ ਤੇ ਅੱਤਵਾਦ ਫੈਲਾਉਣ ਦਾ, ਠੀਕ ਹੈ।
ਹੂੰ
ਇਹ ਤੇ ਇਹ ਤੇ ਪਪੇਟ ਹੈ ਬੀਜੇਪੀ ਦੀ, ਜੋ ਇਹਨੂੰ ਦੇ ਦਿੰਦੇ ਨੇ ਪਿੱਛੋਂ ਸਕ੍ਰਿਪਟ, ਉਹੀ ਬੋਲਦੀ ਰਹਿੰਦੀ, ਉਹੀ ਬਕਵਾਸ ਕਰਦੀ ਰਹਿੰਦੀ ਹੈ। ਇਹ ਪਾਵਰ ਦੀ ਭੁੱਖੀ ਹੈ, ਪੈਸੇ ਦੀ ਭੁੱਖੀ ਹੈ, ਇਸ ਕਰਕੇ ਜੋ ਇਹਨੂੰ ਜਿੰਨਾ ਪੈਸਾ ਆਉਂਦਾ ਹੈ ਓਨਾ ਬੋਲ ਦਿੰਦੀ।
ਹੂੰ
ਇਹਨਾਂ ਲੋਕਾਂ ਦੇ ਜ਼ਮੀਰ ਥੋੜਾ ਨਾ ਹੈਗੇ ਹੈ ਕਿ ਅਸੀਂ ਕੀ ਬੋਲਣਾ, ਕੀ ਸੋਚ ਸਮਝ ਕੇ ਗੱਲ ਕਰਨੀ ਹੈ।
ਹੂੰ
ਇਹ ਤੇ ਸੋਚੋ ਸਾਡੇ ਬਜ਼ੁਰਗਾਂ ਬਾਰੇ, ਸਾਡੀਆਂ ਮਾਵਾਂ ਬਾਰੇ ਕਿੰਨੀ ਬਕਵਾਸ ਕਰ ਰਹੀ ਸੀਗੀ, ਤੇ ਓਬਵੀਅਸਲੀ ਕਈ ਲੋਕਾਂ ਦਾ ਖੂਨ ਖੌਲਦਾ ਹੈ, ਜਿਨ੍ਹਾਂ ਦੇ ਬਜ਼ੁਰਗ ਉੱਥੇ ਬੈਠੇ ਸੀਗੇ, ਜਿਨ੍ਹਾਂ ਦੀਆਂ ਮਾਵਾਂ ਉੱਥੇ ਬੈਠੀਆਂ ਸੀਗੀਆਂ, ਕਿਵੇਂ ਕੋਈ ਬੰਦਾ ਸੁਣ ਸਕਦਾ।
ਹਾਲਾਂਕਿ ਕਿਉਂਕਿ ਉਹ ਸਰਕਾਰੀ ਨੌਕਰੀ ਦੇ ਉੱਤੇ ਨੇ, ਇੱਕ ਬੜੀ ਰੈਪਿਊਟਡ ਇਹ ਜੌਬ ਹੈ ਸੀ I S F ਦੀ, ਜਿੱਥੇ ਸਾਰੀ ਸੁਰੱਖਿਆ ਉਹਨਾਂ ਦੇ ਹੱਥਾਂ ਦੇ ਵਿੱਚ ਹੁੰਦੀ ਹੈ, ਤੇ ਉਸ ਦੇ ਪੋਸਟ ਦੇ ਉੱਤੋਂ ਦੀ ਜਦੋਂ ਇਹ ਸਟੈਪ ਚੁੱਕਿਆ ਜਾ ਰਿਹਾ ਤਾਂ ਉਸ ਦੇ ਉੱਤੇ ਵੀ ਹੁਣ ਬਹੁਤ ਸਾਰੇ ਸਵਾਲ ਖੜੇ ਕਰ ਰਹੇ ਨੇ। ਬਹੁਤ ਸਾਰੇ ਲੋਕ ਜੋ ਰਾਈਟ ਵਿੰਗ ਦੇ ਜਾਂ ਜੋ ਬੀਜੇਪੀ ਦੇ ਸਪੋਰਟਰ, ਉਹ ਕਹਿ ਰਹੇ ਨੇ ਕਿ ਸਿੱਖਾਂ ਨੂੰ ਔਰ ਖਾਸ ਤੌਰ ਤੇ ਪੰਜਾਬੀਆਂ ਨੂੰ ਇਹੋ ਜਿਹੀਆਂ ਨੌਕਰੀਆਂ ਤੋਂ ਬਾਹਰ ਕੱਢ ਦੇਣਾ ਚਾਹੀਦਾ ਹੈ।
ਅੱਛਾ, ਤੇ ਫਿਰ ਸਿੱਖਾਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਫਿਰ ਉਹ ਉਹ ਤੇ ਸਭ ਤੋਂ ਜ਼ਿਆਦਾ ਜਦੋਂ ਸਾਡੀ ਸਿੱਖ ਬਟਾਲੀਅਨ ਅੱਗੇ ਜਾਂਦੀ ਹੈ, ਦੇਸ਼ ਵਾਸਤੇ ਲੜਦੀ ਹੈ, ਉਦੋਂ ਤੇ ਸਿੱਖਾਂ ਨੂੰ ਬੜਾ ਨਵਾਜ਼ਿਆ ਜਾਂਦਾ ਹੈ, ਹਨਾ?
ਹੂੰ
ਉਦੋਂ ਵੀ ਫਿਰ ਆਪ ਹੀ ਚੱਲ ਜਿਆ ਕਰਨੇ ਅੱਗੇ। ਸੋ ਮੈਂ ਤੇ ਕਹਿੰਦੀ ਹਾਂ ਇੰਡੀਆ ਦੇ ਵਿੱਚ ਬੀਜੇਪੀ ਗਵਰਨਮੈਂਟ ਹੀ ਨਹੀਂ ਆਉਣੀ ਚਾਹੀਦੀ।
ਹੂੰ
ਮੈਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਜ਼ਰੂਰ ਇਹ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਜਿਹੜੀ ਗੱਠਜੋੜ ਕਰ ਰਹੇ ਨੇ ਇੰਡੀਆ ਦੇ ਵਿੱਚ, ਮਤਲਬ ਜਿਨ੍ਹਾਂ ਨੇ ਵੀ ਅੱਜ ਤੱਕ ਬੀਜੇਪੀ ਨੂੰ ਸਪੋਰਟ ਕੀਤੀ ਹੈ, ਉਹਨਾਂ ਦਾ ਬੁਰਾ ਹਾਲ ਹੀ ਹੋਇਆ ਹੈ।
ਹੂੰ ਜੀ ਹੂੰ
ਭਾਵੇਂ ਉਹ ਜਿੰਨੀਆਂ ਵੀ ਪਾਰਟੀਆਂ, ਸਟੇਟ ਪਾਰਟੀਆਂ ਆਈਆਂ ਨੇ, ਉਹਨਾਂ ਨੂੰ ਬੀਜੇਪੀ ਨੇ ਅੱਜ ਤੱਕ ਖਤਮ ਵੀ ਕੀਤਾ ਹੈ। ਨਿਤਿਸ਼ ਕੁਮਾਰ ਅਤੇ ਚੰਦਰ ਬਾਬੂ ਨਾਇਡੂ ਨੂੰ ਵੀ ਮੈਂ ਇੱਕੋ ਗੱਲ ਦੀ ਸਲਾਹ ਦੇਣਾ ਚਾਹੁੰਦੀ ਹਾਂ ਵੀ ਅੱਜ ਭਾਵੇਂ ਜ਼ਰੂਰ ਤੁਸੀਂ ਬੀਜੇਪੀ ਨੂੰ ਸਪੋਰਟ ਕਰ ਰਹੇ ਹੋ, ਬਟ ਆਉਣ ਵਾਲੇ ਟਾਈਮ ਦੇ ਵਿੱਚ ਜੋ ਬੀਜੇਪੀ ਨੇ ਬਾਲ ਠਾਕਰੇ ਦੇ ਨਾਲ ਕੀਤਾ ਹੈ ਜਾਂ ਜੇਜੇਪੀ ਦੇ ਨਾਲ ਕੀਤਾ ਹੈ ਜਾਂ ਹੋਰ ਲੋਕਾਂ ਦੇ ਨਾਲ ਕੀਤਾ ਹੈ, ਅਸੀਂ ਦੇਖਿਆ ਹੀ ਹੈ ਪਿਛਲੇ ਸਮੇਂ ਦੇ ਵਿੱਚ, ਉਹ ਵੀ ਉਹ ਸਾਰਾ ਹਸ਼ਰ ਉਹਨਾਂ ਦੇ ਨਾਲ ਹੋਊਗਾ। ਉਹਨਾਂ ਨੂੰ ਅੱਜ ਵੀ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਨੂੰ ਆਪਣੀਆਂ ਜਿਹੜੀਆਂ ਸੀਟਾਂ ਲੈ ਕੇ ਇੰਡੀਆ ਗੱਠਜੋੜ ਦੇ ਨਾਲ ਜੁੜਨਾ ਚਾਹੀਦਾ।
ਹੂੰ ਸੋਨੀਆ ਜੀ, ਜਿਹੜਾ ਜਿਹੜਾ ਇਹ ਹੁਣ ਇੱਕ ਟੈਗ ਦੇਣਾ ਸ਼ੁਰੂ ਕਰ ਦਿੱਤਾ, ਜਿਹੜੀ ਮਹਿਲਾ ਦੇ ਵੱਲੋਂ ਥੱਪੜ ਮਾਰਿਆ ਗਿਆ ਉਸ ਨੂੰ ਹੁਣ ਟੈਗ ਵੀ ਦਿੱਤੇ ਜਾ ਰਹੇ ਨੇ, ਕਹਿੰਦੇ ਕਿ ਖਾਲਿਸਤਾਨੀ ਹੈ ਇਹ ਔਰ ਇਸ ਖਾਲਿਸਤਾਨੀ ਨੇ ਕਹਿੰਦੇ ਕਿ ਇਹ ਕਦਮ ਚੁੱਕਿਆ। ਹਾਲਾਂਕਿ ਨੌਕਰੀ ਕਰ ਰਹੇ ਨੇ ਉਹ, ਉਹਨਾਂ ਨੇ ਜ਼ਿਕਰ ਵੀ ਕੀਤਾ, ਉਹਨਾਂ ਦੀ ਵੀਡੀਓ ਵੀ ਆਈ ਹੈ ਕਿ ਮੇਰੀ ਮਾਂ ਵੀ ਉੱਥੇ ਬੈਠੀ ਹੋਈ ਸੀ ਜਦੋਂ ਸੌ ਸੌ ਰੁਪਏ ਵਾਲਾ ਬਿਆਨ ਦਿੱਤਾ। ਪਰ ਜਿਹੜੇ ਇਹ ਟੈਗ ਦਿੱਤੇ ਜਾਂਦੇ ਨੇ ਤੁਰੰਤ ਨਾਲ ਦੀ ਨਾਲ ਕੈਟਾਗਰੀਜ਼ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ, ਔਰ ਜਦੋਂ ਇਹੀ ਪੰਜਾਬੀਆਂ ਜਿਨ੍ਹਾਂ ਦੀ ਲਾਸ਼ਾਂ ਜਦੋਂ ਤਿਰੰਗੇ 'ਚ ਲਿਪਟ ਕੇ ਆਉਂਦੀਆਂ ਤਾਂ ਉਦੋਂ ਤਾਂ ਸ਼ਹੀਦ ਹੋ ਜਾਂਦੇ ਨੇ, ਪਰ ਜਦੋਂ ਇੱਕ ਇਹ ਘਟਨਾ ਹੋਈ ਹੈ ਤਾਂ ਇਸ ਦੇ ਉੱਤੇ ਨਾਲ ਦੀ ਨਾਲ ਖਾਲਿਸਤਾਨੀ ਦਾ ਟੈਗ ਦਿੱਤਾ ਜਾ ਰਿਹਾ।
ਇਹਨਾਂ ਨੂੰ ਖਾਲਿਸਤਾਨੀ ਦਾ ਮਤਲਬ ਹੀ ਨਹੀਂ ਪਤਾ। ਖਾਲਿਸ ਮਤਲਬ ਪਿਓਰ ਹੁੰਦਾ ਹੈ ਸਥਾਨ, ਪਿਓਰ ਸਥਾਨ, ਪਿਓਰ ਸਥਾਨ ਦੇ ਲੋਕੀ ਦਾ ਦਿਮਾਗ ਖਾਲਿਸ ਹੁੰਦਾ ਹੈ, ਠੀਕ ਹੈ।
ਹੂੰ
ਇਹਨਾਂ ਦਾ ਤੇ ਖਾਲਿਸ ਹੋ ਹੀ ਨਹੀਂ ਸਕਦਾ, ਇਸ ਕਰਕੇ ਖਾਲਿਸਤਾਨੀ ਕਹਿੰਦੇ ਆ। ਚਲੋ ਚੰਗਾ ਤਗਮਾ ਵੀ ਦੇ ਦਿੰਦੇ ਆ ਇੱਕ ਇਨਡਾਇਰੈਕਟਲੀ ਜੇ ਆਪਾਂ ਸੋਚੀਏ ਤੇ ਸਾਨੂੰ ਵਧੀਆ ਵਧੀਆ ਸਥਾਨ ਦੇ ਉੱਤੇ ਰਹਿਣ ਵਾਲੇ ਚੰਗੇ ਲੋਕਾਂ ਦਾ ਤਗਮਾ ਦਿੰਦੇ ਨੇ।
ਹੂੰ
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਸਾਰੀਆਂ ਗੱਲਾਂ ਕਰਨ ਲੱਗਿਆਂ। ਇਹ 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 ਜਿਹੜੀ ਔਰਤ ਹੈ ਕੰਗਨਾ ਰਣਾਵਤ, ਇਹ ਮੂੰਹ ਚੋਂ ਸ਼ਬਦ ਕੱਢਣ ਲੱਗਿਆਂ ਬਿਲਕੁਲ ਨਹੀਂ ਸੋਚਦੀ। ਇਹ ਵਿਕਾਊ ਪੈਸੇ ਦੇ ਪਿੱਛੇ ਤੇ ਟਿਕਟ ਦੇ ਪਿੱਛੇ ਇਹਨੇ ਆਪਣਾ ਜ਼ਮੀਰ ਵੇਚਤਾ ਹੋਇਆ ਹੈ ਬੀਜੇਪੀ ਦੇ ਪਿੱਛੇ, ਠੀਕ ਹੈ। ਔਰ ਮੈਨੂੰ ਲੱਗਦਾ ਹੈ ਵੀ ਇਹ ਸੇਮ ਡਿਜ਼ਰਵ ਕਰਦੀ ਸੀਗੀ ਜੋ ਸਾਡੀ ਭੈਣ ਨੇ ਸਟੈਪ ਚੁੱਕਿਆ। ਜੇ ਉਹਦੀ ਜਗ੍ਹਾ ਤੇ ਅਸੀਂ ਵੀ ਹੁੰਦੇ ਤੇ ਅਸੀਂ ਵੀ ਇੰਨਾ ਸੇਮ ਵਰਤਾਰਾ ਕਰਦੇ।
ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਜੇ ਅਸੀਂ ਵੀ ਹੁੰਦੇ ਸੇਮ ਵਰਤਾਰਾ ਕਰਦੇ, ਤਾਂ ਕੀ ਜ਼ਿਹਨ ਦੇ ਵਿੱਚ ਤੁਹਾਡੇ ਵੀ ਗੁੱਸਾ ਸੀ ਕੰਗਨਾ ਦੇ ਪ੍ਰਤੀ ਜਦੋਂ ਸੌ ਸੌ ਰੁਪਏ ਵਾਲਾ ਬਿਆਨ ਦਿੱਤਾ ਸੀ ਕਿ ਮਹਿਲਾਵਾਂ ਉੱਥੇ ਬੈਠੀਆਂ, ਕਿਉਂਕਿ ਤੁਸੀਂ ਵੀ ਲੰਬਾ ਸਮਾਂ ਧਰਨੇ 'ਚ ਬੈਠੇ ਰਹੇ, ਉੱਥੇ ਤੁਸੀਂ ਲੜਾਈ ਲੜਦੇ ਰਹੇ ਕਿਸਾਨੀ ਅੰਦੋਲਨ ਦੀ?
ਬਿਲਕੁਲ ਬਿਲਕੁਲ, ਹਰ ਇੱਕ ਮੇਰੇ ਕੱਲੀ ਦੇ ਨਹੀਂ, ਹਰ ਇੱਕ ਔਰਤ ਦੇ ਦਿਲ ਦੇ ਵਿੱਚ, ਸਾਡੇ ਭਰਾਵਾਂ ਦੇ ਦਿਲ ਦੇ ਵਿੱਚ, ਸਾਡੇ ਬਜ਼ੁਰਗਾਂ ਦੇ ਦਿਲ ਦੇ ਵਿੱਚ ਇਸ ਔਰਤ ਦੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਹੈ, ਕਿਉਂਕਿ ਇਹ ਸੋਚ ਸਮਝ ਕੇ ਬਿਆਨ ਨਹੀਂ ਦਿੰਦੀ, ਕੁਛ ਵੀ ਮੂੰਹ ਚੋਂ ਕੱਢ ਦਿੰਦੀ ਹੈ, ਡਿਸਰਿਸਪੈਕਟਿੰਗ ਵੇ ਦੇ ਨਾਲ ਬੋਲਦੀ ਹੈ। ਅੱਜ ਇਹਦੀ ਡਿਸਰਿਸਪੈਕਟ ਹੋਈ ਹੈ ਤੇ ਇਹਨੂੰ ਬੜਾ ਕੌੜਾ ਲੱਗਾ ਹੈ। ਤੇ ਜਦੋਂ ਸਾਡੇ ਸਾਡੇ ਬਜ਼ੁਰਗਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਦੀ ਸੀ ਕਿ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਜਦੋਂ ਬਜ਼ੁਰਗਾਂ ਬਾਰੇ ਇਹ ਗੱਲਾਂ ਕਰਦੀ ਸੀ ਕਿ ਸੌ ਸੌ ਰੁਪਏ ਲੈ ਕੇ ਬੈਠੇ ਨੇ, ਇਹਨੂੰ ਇਹ ਇਹ ਗੱਲਾਂ ਸੋਚ ਸਮਝ ਕੇ ਬੋਲਣੀਆਂ ਚਾਹੀਦੀਆਂ ਸੀਗੀਆਂ। ਜਦੋਂ ਆਪਣੀ ਜ਼ੁਬਾਨ ਬੰਦ ਰੱਖੂਗੀ ਤੇ ਫਿਰ ਇਹ ਇਹੋ ਜਿਹੀਆਂ ਗੱਲਾਂ ਨਹੀਂ ਹੋਣਗੀਆਂ। ਇਹਨੂੰ ਸੋਚ ਸਮਝ ਕੇ ਆਪਣੀ ਜ਼ੁਬਾਨ ਨੂੰ ਚਲਾਉਣਾ ਚਾਹੀਦਾ ਹੈ।
ਹਾਲਾਂਕਿ ਐਫ ਆਈ ਆਰ ਕਰ ਦਿੱਤੀ ਗਈ ਹੈ ਕੁਲਵਿੰਦਰ ਕੌਰ ਦੇ ਉੱਤੇ ਔਰ ਨੌਕਰੀ ਤੋਂ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਕੀ ਲੱਗਦਾ ਹੈ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਕੋਈ ਹੁਣ ਸਾਰ ਲੈਣਗੀਆਂ, ਕੁਝ ਨਾਲ ਖੜੀਆਂ ਹੁੰਦੀਆਂ?
ਮੈਨੂੰ ਲੈਣਾ ਚਾਹੀਦਾ ਹੈ। ਵੇਖੋ, ਐਫ ਆਈ ਆਰ ਤੇ ਉਦੋਂ ਵੀ ਇਹਦੇ ਤੇ ਵੀ ਕਰਨੀ ਚਾਹੀਦੀ ਸੀ ਜਦੋਂ ਇਹ ਬਕਵਾਸ ਕਰ ਰਹੀ ਸੀਗੀ ਇੰਨੀ ਜ਼ਿਆਦਾ।
ਹੂੰ ਹੂੰ
ਇਹਦੇ ਉੱਤੇ ਵੀ ਮਾਨਹਾਨੀ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀਗੀਆਂ। ਬਿਨਾਂ ਸੋਚੇ ਸਮਝੇ ਸਾਡੇ ਬਜ਼ੁਰਗਾਂ ਦੇ ਉੱਤੇ ਬਕਵਾਸ ਕਰ ਰਹੀ ਸੀਗੀ, ਸਾਨੂੰ ਐਂਟੀ ਟੈਰਰਿਸਟ ਦੇ ਤਗਮੇ ਦੇ ਰਹੀ ਸੀਗੀ, ਤੇ ਫਿਰ ਇਹਦੇ ਉੱਤੇ ਵੀ ਮਾਨਹਾਨੀ ਦੇ ਕੇਸ ਬਣਦੇ ਨੇ ਕਿੰਨੇ ਜ਼ਿਆਦਾ।
ਜੀ ਠੀਕ ਹੈ ਸੋਨੀਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਗੱਲਬਾਤ ਦੇ ਲਈ।
Thank you ਜੀ, thank you.